ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਨੌਵੀਂ ਪਾਤਸ਼ਾਹੀ ਜੀ ਦੇ ਧੜ ਦਾ ਸਸਕਾਰ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਭਾਈ ਜੈਤਾ ਜੀ, ਭਾਈ ਨਾਨੂ ਜੀ, ਭਾਈ ਜੀਵਨ ਸਿੰਘ ਨੂੰ ਕੀਰਤਪੁਰ ਸਾਹਿਬ ਜੀ ਨੂੰ ਲੈ ਕੇ ਜਾਣ ਦਾ ਮਾਣ ਰੰਗਰੇਟਾ ਗੁਰੂ ਕਾ ਬੇਟਾ ਵਰ ਪ੍ਰਾਪਤ ਹੋਇਆ। ਪੁਸਤਕ ਗੁਰੂ ਕੀ ਸਾਖੀ ਅਨੁਸਾਰ ਲੱਖੀ ਸ਼ਾਹ ਬੰਜਾਰਾ, ਇਤਿਹਾਸਕਾਰਾਂ ਨੇ ਇਸ ਦਾ ਨਾਮ ਭਾਈ ਲੱਖੀ ਰਾਏ ਜਾਦਵ ਵੀ ਲਿਖਿਆ ਹੈ, ਜੋ ਆਪ ਜਾਦੋ ਵੰਸ਼ੀ ਰਾਜਪੂਤਾਂ ਦੇ ਬੜ੍ਹਤੀਆਂ ਕਨੇਬਾਂ ਵਿੱਚੋਂ ਸਨ। ਆਪ ਜੀ ਦਾ ਜਨਮ ਮੁਜ਼ੱਫਰਗੜ੍ਹ ਜ਼ਿਲ੍ਹੇ ਦੇ ਪਿੰਡ ਖੈਰਪੁਰ ਵਿਖੇ ਪਿਤਾ ਗੋਧੂ ਪੋਤਰਾ ਠਾਕੁਰ ਦਾ ਧਾਮ, ਮਾਤਾ ਸਰਨੀ ਜੀ ਦੀ ਉਦਰ ਤੋਂ 20 ਮਾਰਚ ਸੰਨ 1613 ਈਸਵੀ ਨੂੰ ਹੋਇਆ। ਆਪ ਦੇ ਨਾਮ ਨਾਲ ਬੰਜਾਰਾ ਸ਼ਬਦ ਇਸ ਲਈ ਜੋੜਿਆ ਗਿਆ ਕਿਉਂਕਿ ਆਪ ਜੀ ਦਾ ਕਿੱਤਾ ਘੁੰਮ ਫਿਰ ਕੇ ਵਪਾਰ ਕਰਨਾ ਸੀ। ਵਪਾਰ ਕਰਦੇ ਹੀ ਆਪ ਦਿੱਲੀ ਆ ਗਏ ਤੇ ਇੱਥੇ ਦਿੱਲੀ ਆ ਕੇ ਪਿੰਡ ਰਾਏ ਸੀਨਾ ਵਿਖੇ ਆਪ ਨੇ ਜ਼ਮੀਨ ਖਰੀਦ ਲਈ ਅਤੇ ਇੱਥੇ ਆਪ ਨੇ ਆਪਣਾ ਰਹਿਣ ਲਈ ਮਕਾਨ ਵੀ ਬਣਾ ਲਿਆ। ਆਪ ਜੀ ਗੁਰੂ ਘਰ ਦੇ ਸ਼ਰਧਾਲੂ ਸਨ। ਆਪ ਦੇ ਅੱਠ ਪੁੱਤਰ ਨਿਗਾਹੀਆ ਸਿੰਘ, ਹੇਮ ਸਿੰਘ, ਹਾੜਾ ਸਿੰਘ, ਸੀਤਲ ਸਿੰਘ, ਪੰਡਾਰਾ, ਗੁਰਬਖਸ਼ ਸਿੰਘ, ਬਾਲ ਸਿੰਘ, ਜਵਾਹਰ ਸਿੰਘ ਤੇ ਇੱਕ ਸੁਪੁੱਤਰੀ ਸੀਤੋ ਬਾਈ ਸੀ, ਜੋ ਕਿ ਸ਼ਹੀਦ ਭਾਈ ਮਨੀ ਸਿੰਘ ਜੀ ਦੀ ਧਰਮ ਪਤਨੀ ਸੀ। ਮੁਗਲਾਂ ਦੀ ਕਰੋਪੀ ਦੀ ਪਰਵਾਹ ਨਾ ਕਰਦੇ ਹੋਏ ਆਪਣੇ ਤਿੰਨ ਸੁਪੁੱਤਰ ਭਾਈ ਨਿਗਾਹੀਆ, ਭਾਈ ਹੇਮਾ ਅਤੇ ਭਾਈ ਹਾੜੀ ਅਤੇ ਕਾਹਨ ਜੀ ਦੇ ਦੋ ਪੁੱਤਰ ਭਾਈ ਧੁੰਮਾ ਜੀ ਸਮੇਤ ਆਪਣੇ ਗੱਡਿਆਂ ਦਾ ਕਾਫਲਾ ਲੈ ਕੇ ਚਾਂਦਨੀ ਚੌਕ ਦੇ ਕੋਲ ਪੁੱਜੇ ਅਤੇ ਬਲਦ ਗੁਰੂ ਸਾਹਿਬ ਜੀ ਦੇ ਧੜ ਕੋਲ ਇੰਨਾ ਪਹੁੰਚ ਕੇ ਰੁਕ ਗਏ। ਲੱਖੀ ਸ਼ਾਹ ਨੇ ਸਤਿਕਾਰ ਸਹਿਤ ਗੁਰੂ ਜੀ ਦੇ ਪਵਿੱਤਰ ਧੜ ਨੂੰ ਨਮਸਕਾਰ ਕਰਕੇ ਆਪਣੇ ਗੱਡੇ ਉੱਪਰ ਰੱਖ ਲਿਆ। ਆਪਣੇ ਪਿੰਡ ਰਾਏ ਸੀਨਾ ਘਰ ਪਹੁੰਚ ਕੇ ਗੁਰੂ ਜੀ ਦੇ ਧੜ ਦਾ ਸੰਸਕਾਰ ਘਰ ਨੂੰ ਅੱਗ ਲਗਾ ਕੇ ਆਦਰ ਸਹਿਤ ਕਰ ਦਿੱਤਾ। ਇਸ ਤੋਂ ਪਹਿਲਾਂ ਸਤਿਗੁਰੂ ਜੀ ਦੇ ਪਵਿੱਤਰ ਸਰੀਰ ਦਾ ਆਪਣੇ ਖੂਹ ਵਿੱਚੋਂ ਪਾਣੀ ਕੱਢ ਕੇ ਇਸ਼ਨਾਨ ਕਰਾਇਆ। ਜਦ ਤੱਕ ਸਰੀਰ ਰਾਖ ਨਹੀਂ ਬਣ ਸਕਿਆ, ਤਦ ਤੱਕ ਸਾਰਾ ਪਰਿਵਾਰ ਦੁਖਦਾਈ ਅਵਸਥਾ ਵਿੱਚ ਖੜ੍ਹਾ ਰਿਹਾ। ਇਹ ਸਾਰੀ ਘਟਨਾ ਮੱਘਰ ਸੁਦੀ 6 ਸੰਮਤ 1700 32 ਬਿਕਰਮੀ 12 ਨਵੰਬਰ 1675 ਈਸਵੀ ਦਿਨ ਸ਼ੁੱਕਰਵਾਰ ਸਵੇਰੇ ਤੜਕਸਾਰ ਦੀ ਹੈ। ਜਿਸ ਪਾਵਨ ਸਥਾਨ 'ਤੇ ਸਤਿਗੁਰੂ ਜੀ ਦੇ ਪਵਿੱਤਰ ਸਰੀਰ ਦਾ ਸੰਸਕਾਰ ਕੀਤਾ, ਉੱਥੇ ਇਤਿਹਾਸਕ ਗੁਰਦੁਆਰਾ ਰਕਾਬਗੰਜ ਸੁਸ਼ੋਭਿਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕਰਨ ਉਪਰੰਤ ਲੱਖੀ ਸ਼ਾਹ ਜੀ ਨੇ ਅੱਧੀ ਅਸਥੀਆਂ ਨੂੰ ਇੱਕ ਗਾਗਰ ਦੇ ਬਰਤਨ ਵਿੱਚ ਪਾ ਕੇ ਉੱਥੇ ਹੀ ਦਬਾ ਦਿੱਤਾ ਤੇ ਬਾਕੀ ਅਸਥੀਆਂ ਦਸ਼ਮੇਸ਼ ਜੀ ਦੇ ਚਰਨਾਂ ਵਿੱਚ ਤਿੰਨ ਪੁੱਤਰਾਂ ਭਾਈ ਨਿਗਾਹੀਆ, ਭਾਈ ਹੇਮਾ ਅਤੇ ਭਾਈ ਹਾੜੀ ਤੇ ਦਿੱਲੀ ਦੀ ਸੰਗਤ ਨੇ ਸ੍ਰੀ ਅਨੰਦਪੁਰ ਸਾਹਿਬ ਹਾਜ਼ਰ ਕਰ ਦਿੱਤੀਆਂ। ਸੰਗਤਾਂ ਨੇ ਸਤਿਗੁਰੂ ਜੀ ਦੀਆਂ ਪਵਿੱਤਰ ਅਸਥੀਆਂ ਦੇ ਦਰਸ਼ਨ ਕੀਤੇ। ਦਸਮ ਪਿਤਾ ਜੀ ਨੇ ਦਿੱਲੀ ਵਿਖੇ ਹੋਈ ਘਟਨਾ ਦੀ ਸਾਰੀ ਗੱਲ ਨੂੰ ਬੜੇ ਪਿਆਰ ਨਾਲ ਸੁਣਿਆ ਅਤੇ ਸਾਰੇ ਸਿਦਕੀ ਸਿੱਖਾਂ ਨੂੰ ਮਾਣ ਬਖਸ਼ਿਆ। ਨੌਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਤੋਂ 4.5 ਸਾਲ ਬਾਅਦ ਜੇਠ ਸੁਦੀ 11 ਸੰਮਤ 1737 ਬਿਕਰਮੀ ਅਰਥਾਤ 28 ਮਈ 1680 ਈਸਵੀ ਨੂੰ ਦਿੱਲੀ ਵਿਖੇ ਭਾਈ ਲੱਖੀ ਸ਼ਾਹ ਜੀ ਅਕਾਲ ਚਲਾਣਾ ਕਰ ਗਏ। ਗੁਰਦੁਆਰਾ ਸ੍ਰੀ ਰਕਾਬਗੰਜ ਦੀ ਉਸਾਰੀ ਦੀ ਸੇਵਾ 1783 ਈਸਵੀ 15 ਜਨਵਰੀ ਨੂੰ ਸਰਦਾਰ ਬਘੇਲ ਸਿੰਘ ਜੀ ਨੇ ਕਰਵਾਈ। ਗੁਰਦੁਆਰਾ ਮਾਤਾ ਸੁੰਦਰ ਕੌਰ ਜੀ, ਬਜੜਵਾਲਾ ਕਲਾਂ। ਸ੍ਰੀ ਕਲਗੀਧਰ ਦਸਵੇਂ ਸ੍ਰੀ ਗੁਰੂ ਜੀ ਦਾ ਮਾਤਾ ਜੀਤੋ ਕੌਰ ਜੀ ਤੇ ਮਾਤਾ ਸੁੰਦਰੀ ਕੌਰ ਜੀ ਦੇ ਨਾਲ ਆਨੰਦ ਕਾਰਜ। ਧਰਮ ਰੱਖਿਆ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਿੱਲੀ ਚਾਂਦਨੀ ਚੌਕ ਵਿਖੇ 11 ਨਵੰਬਰ 1675 ਈਸਵੀ ਦਿਨ ਵੀਰਵਾਰ ਸ਼ਾਮ ਨੂੰ ਹੋਈ। ਸ਼ਹੀਦੀ ਮਗਰੋਂ ਸਿੱਖ ਪੰਥ ਦੀ ਵਾਗਡੋਰ ਦਸਵੇਂ ਪਿਤਾ ਜੀ ਨੇ ਸੰਭਾਲੀ। ਭਾਈ ਹਰਜਸ ਸੁਭਿੱਖੀ ਦੀ ਸ਼ਰਧਾ ਨੂੰ ਧਿਆਨ ਵਿੱਚ ਰੱਖਦਿਆਂ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ 12 ਕਿਲੋਮੀਟਰ ਦੀ ਵਿੱਥ 'ਤੇ ਬਸੰਤਗੜ੍ਹ ਨਗਰ ਦੇ ਨਜ਼ਦੀਕ ਗੁਰੂ ਕਾ ਲਾਹੌਰ ਵਸਾ ਕੇ ਮਾਤਾ ਜੀਤੋ ਨਾਲ ਦਸ਼ਮੇਸ਼ ਪਿਤਾ ਜੀ ਦੀ ਸ਼ਾਦੀ 21 ਜੂਨ 1677 ਈਸਵੀ ਦਿਨ ਵੀਰਵਾਰ ਮੁਤਾਬਕ 23 ਹਾੜ੍ਹ ਸੰਮਤ 1734 ਨੂੰ ਹੋਈ। ਦੂਸਰੀ ਸ਼ਾਦੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਸੁੰਦਰ ਕੌਰ ਸੁੰਦਰੀ ਜੀ ਨਾਲ ਦਿਨ ਸ਼ੁੱਕਰਵਾਰ ਨੂੰ ਹੋਈ। ਗੁਰੂ ਗੋਬਿੰਦ ਸਿੰਘ ਜੀਵਨ ਤੇ ਸੰਦੇਸ਼ ਪੁਸਤਕ ਵਿੱਚ ਪੰਨਾ 49 'ਤੇ ਦਸ਼ਮੇਸ਼ ਪਿਤਾ ਜੀ ਦਾ ਆਨੰਦ ਕਾਰਜ ਪਿੰਡ ਬਜੜਵਾਲਾ ਕਲਾਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ 13 ਮਈ 1685 ਈਸਵੀ ਨੂੰ ਹੋਇਆ ਲਿਖਿਆ ਹੈ। ਦਸ਼ਮੇਸ਼ ਯਾਤਰਾ ਦੇ ਲਿਖਾਰੀ ਸੰਤਾ ਸਿੰਘ ਤਤਲੇ, ਸਰਦਾਰ ਪਿਆਰਾ ਸਿੰਘ ਪਦਮ ਦੀ ਪੁਸਤਕ ਚਾਰ ਸਾਹਿਬਜ਼ਾਦੇ ਅਤੇ ਗੁਰੂ ਗੋਬਿੰਦ ਸਿੰਘ ਜੀ ਜੀਵਨ ਤੇ ਸੰਦੇਸ਼ ਪੁਸਤਕ ਦੇ ਲਿਖਾਰੀ ਪ੍ਰੋਫੈਸਰ ਬਰਮ ਜਗਜੀਤ ਸਿੰਘ ਪੰਨਾ 493 ਦੀ ਲਿਖਤ ਅਨੁਸਾਰ ਮਾਤਾ ਸੁੰਦਰੀ ਜੀ ਨਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਦੂਜੀ ਸ਼ਾਦੀ 14 ਅਪ੍ਰੈਲ 1684 ਈਸਵੀ ਸ਼ੁੱਕਰਵਾਰ ਨੂੰ ਹੋਈ। ਮਾਤਾ ਸੁੰਦਰੀ ਕੌਰ ਜੀ ਦੇ ਪਿਤਾ ਭਾਈ ਸ਼ਰਨ ਰਾਮ ਜੀ ਕੁਮਰਾਵ ਖੱਤਰੀ ਨਗਰ ਬਿਜੜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ, ਪੰਜਾਬ ਦੇ ਵਸਨੀਕ ਸਨ। ਜੀਤੋ ਜੀ ਮਾਤਾ ਅਤੇ ਸਿੱਖ ਰੈਫਰੈਂਸ ਬੁੱਕ, ਪੰਨਾ 455, 166, ਗੁਪਤਾ, ਪੰਨਾ 226, ਮੈਕਾਲਿਫ, ਪੰਨਾ 255, 59। ਵਿਆਹ ਦੀ ਮਿਤੀ 4 ਅਪ੍ਰੈਲ 1684 ਈਸਵੀ, ਦਿਨ ਸ਼ੁੱਕਰਵਾਰ ਪੁਰਾਤਨ ਦੇ ਨਵੇਂ ਲਿਖਾਰੀ ਨੇ ਲਿਖੀ ਹੈ। ਇਤਿਹਾਸਕ ਖੋਜੀ ਭਾਈ ਰਣਧੀਰ ਸਿੰਘ, ਪੰਜਾਬੀ university Patiala. Encyclopedia of Sikhism, Sikh reference book, Macauliffe, Gupta. History of the Sikhs book. ਪੁਰਾਤਨ ਗ੍ਰੰਥਾਂ ਦੀ ਲਿਖਤ ਅਨੁਸਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਨੰਦ ਕਾਰਜ 17 ਸਾਲ ਦੀ ਆਯੂ ਵਿੱਚ 7 ਵਿਸਾਖ 1714 ਬਿਕਰਮੀ 4 ਅਪ੍ਰੈਲ 1984 ਈਸਵੀ ਦਿਨ ਰੱਬਿਵਾਰ ਨੂੰ ਜਿੱਥੇ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦੀ ਜਥੇਬੰਦੀ ਦੇ ਜਥੇਦਾਰ ਸੰਤ ਬਾਬਾ ਨਿਹਾਲ ਸਿੰਘ ਜੀ ਦੀ ਅਗਵਾਈ ਵਿੱਚ 17 ਮਈ 2009 ਈਸਵੀ ਨੂੰ ਦੇਸ਼ ਪ੍ਰਦੇਸ਼ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ 4 ਜੇਠ 2066 ਵੀ ਦਿਨ ਐਤਵਾਰ ਨੂੰ ਮਾਤਾ ਸੁੰਦਰ ਕੌਰ ਜੀ ਦੇ ਜਨਮ ਸਥਾਨ ਪਿੰਡ ਬਜਰਵਾੜਾ ਕਲਾਂ ਵਿਖੇ ਗੁਰਦੁਆਰਾ ਸਾਹਿਬ ਜੀ ਦਾ ਪੰਜਾਂ ਤਖਤ ਦੇ ਜਥੇਦਾਰਾਂ ਰਾਹੀਂ ਨੀਂਹ ਪੱਥਰ ਰਖਾ ਕੇ ਬਹੁਤ ਹੀ ਸੁੰਦਰ ਆਲੀਸ਼ਾਨ ਗੁਰਦੁਆਰਾ ਉਸਾਰਿਆ ਗਿਆ। ਇਸ ਸਥਾਨ 'ਤੇ ਸੁੰਦਰ ਥੜਾ ਸਾਹਿਬ ਤਿਆਰ ਕਰਕੇ ਦਸ਼ਮੇਸ਼ ਪਿਤਾ ਜੀ ਦਾ ਗੁਰਮਤਿ ਅਨੁਸਾਰ ਗੁਰਦੇਵ ਮਾਤਾ ਸੁੰਦਰ ਕੌਰ ਜੀ ਨਾਲ ਆਨੰਦ ਕਾਰਜ ਹੋਇਆ ਸੀ। ਕਲਗੀਧਰ ਜੀ ਦੇ ਇਸ ਥੜੇ ਸਾਹਿਬ ਵਿਖੇ ਆਨੰਦ ਕਾਰਜ ਹੋਣ ਉਪਰੰਤ ਇਹ ਥੜਾ 20ਵੀਂ ਸਦੀ ਤੱਕ ਕਾਇਮ ਰਿਹਾ। ਬਜੜਵਾਲਾ ਕਲਾਂ ਤੇ ਆਸ-ਪਾਸ ਦੇ ਨਗਰਾਂ ਦੀਆਂ ਬੱਚੀਆਂ ਵੀ ਇਸੇ ਥੜੇ ਸਾਹਿਬ ਦੀ ਮਹੱਤਤਾ ਨੂੰ ਮੁੱਖ ਰੱਖਦੀਆਂ ਇਸ ਥੜੇ ਸਾਹਿਬ 'ਤੇ ਸਿੱਖ ਸੰਗਤਾਂ ਆਨੰਦ ਕਾਰਜ ਕਰਾਉਂਦੀਆਂ ਰਹੀਆਂ ਹਨ। ਇਨ੍ਹਾਂ ਉੱਪਰ ਲਿਖੇ ਮਹੱਤਵਪੂਰਨ ਕਾਰਜਾਂ ਵਿੱਚ ਭਾਈ ਮਨੀ ਸਿੰਘ ਜੀ ਸ਼ਹੀਦ ਦਾ ਮਹਾਨ ਯੋਗ ਹੈ। ਪ੍ਰੋਫੈਸਰ ਬ੍ਰਹਮ ਜਗਦੀਸ਼ ਅਨੁਸਾਰ ਮਾਤਾ ਸੁੰਦਰੀ ਕੌਰ ਜੀ ਸੁੰਦਰੀ ਦਾ ਆਨੰਦ ਕਾਰਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ 13 ਮਈ 1685 ਈਸਵੀ ਨੂੰ ਹੋਇਆ ਲਿਖਿਆ ਹੈ। ਇਹਨਾਂ ਦੀ ਕੁੱਖ ਤੋਂ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ 7 ਨਵੰਬਰ 1686 ਈਸਵੀ ਨੂੰ ਪਾਉਂਟਾ ਸਾਹਿਬ ਵਿਖੇ ਹੋਇਆ।
ਇੱਥੋਂ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ।